ਜਿਹੜਾ ਪਾਰਟੀ ਦੇ ਵਿੱਚ ਗੱਲ ਕਰਦਾ ਉਹਨੂੰ ਨਾਲ ਦੀ ਨਾਲ ਟੈਗ ਦੂਜਾ ਦੇ ਦੇਣਾ ਕਿ ਪੰਥਕ ਰੂਹਾਂ ਵਾਲੇ ਜਿਹੜੇ ਪਰਿਵਾਰ ਹੈ ਉਹਨਾਂ ਨੂੰ ਇਹੋ ਜਿਹੇ ਘਟੀਆ ਟੈਗ ਦੇ ਕੇ ਆਪਣੇ ਆਪ ਨੂੰ ਛੋਟਾ ਨਾ ਕਰੋ ਤੇ shiromani akali dal ਨੂੰ ਤੋੜਨ ਵਾਲੇ ਬਿਆਨ ਨਾ ਦਿਓ। shiromani akali dal ਦੀ ਨਾ ਬੜੇ ਵਾਰੀ ਇਹ ਪ੍ਰਥਾ ਰਹੀ ਹੈ ਕਿ ਜਦੋਂ ਕੋਈ ਸੰਕਟ ਆ ਜਾਏ ਤਾਂ ਕਿਸੇ ਮਹਾਂਪੁਰਸ਼ ਨੂੰ, ਸੰਤ ਨੂੰ ਅੱਗੇ ਲਾ ਲਓ ਜਿਹਦੇ ਤੇ ਸਾਰੇ ਸਹਿਮਤ ਹੋਣ।
ਜਿਹੜੇ ਲੀਡਰ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਖੱਬੇ ਸੱਜੇ ਬੈਠੇ ਦਿਖਦੇ ਸੀ ਕੱਲ, ਉਹਨਾਂ ਤੱਕ ਵੀ ਪਹੁੰਚ ਕੀਤੀ ਜਾਊ?
shiromani akali dal ਦਾ ਲੀਡਰ ਹਰੇਕ ਤੱਕ ਕੀਤੀ ਜਾਊਗੀ। ਇਹਨਾਂ ਨੂੰ ਕਵਾਂਗੇ ਵੀ ਜਦੋਂ ਸਾਡੇ ਕੋਲੇ ਬੈਠ ਕੇ ਤੁਸੀਂ ਕਹਿੰਦੇ ਸੀ ਵੀ ਬਦਲਣਾ ਚਾਹੀਦਾ ਤੇ ਹੁਣ ਅੰਦਰ ਜਾ ਕੇ ਭਾਸ਼ਾ ਨਾ ਬਦਲੋ ਯਾਰ।
ਮਨ ਤੋਂ ਬੋਝ ਘਟਿਆ ਕਿ ਮੈਂ ਪਹਿਲਾਂ ਤਾਂ ਇਕੱਲਾ ਬੋਲ ਰਿਹਾ ਸੀ, ਹੁਣ ਹੋਰ ਜਿਹੜੇ ਸਾਥੀ ਨੇ, ਸੀਨੀਅਰ ਲੀਡਰਸ਼ਿਪ ਹੈਗੀ ਆ, ਵੱਡੇ ਪਰਿਵਾਰ ਨੇ, ਉਹ ਬੋਲ ਰਹੇ ਆ, ਨਾਲ ਖੜੇ ਆ।
ਨਹੀਂ ਕੁਲਵਿੰਦਰ, ਮੇਰਾ ਖਿਆਲ ਹੈ ਮੈਂ ਤੇ ਉਲਟਾ ਬੋਝ ਥੱਲੇ ਦਬ ਗਿਆ। ਇਹ ਦਿਨ ਨਹੀਂ ਸੀ ਮੇਰੇ ਐਡਾ ਵੱਡਾ ਬਖੇੜਾ ਸਹੇੜਨ ਦੇ। ਮਤਲਬ ਇਹ ਕੁਦਰਤ ਨੇ, ਪਰਮਾਤਮਾ ਨੇ ਕਿਉਂ ਸਹੇੜਿਆ, ਮੈਥੋਂ ਸ਼ੁਰੂ ਕਰਾਇਆ, ਇਹ ਮੈਨੂੰ ਵੀ ਨਹੀਂ ਸਮਝ ਆਉਂਦੀ। ਮੈਨੂੰ ਕੁਛ ਨਾ ਰੱਖਣ ਯਾਰ, ਅੱਜ ਪੰਜ ਪ੍ਰਧਾਨੀ ਦੋਨੇ ਧੜਿਆਂ ਦੀ ਸਹਿਮਤੀ ਨਾਲ ਬਣਾ ਕੇ ਤੇ ਪ੍ਰਧਾਨ ਸਾਹਿਬ ਕੰਮ ਸੌਂਪ ਦੇਣ ਤੇ ਮਤਲਬ ਮੈਨੂੰ ਕੁਛ ਨਾ ਰੱਖਣ। ਮੈਂ ਤੁਹਾਡੇ ਮੂੰਹ ਤੇ ਕਹਿ ਕੇ ਚੱਲਿਆ, ਹੋ ਸਕਦਾ ਮੈਂ ਸਿਆਸਤ ਹੀ ਨਾ ਕਰਾਂ। ਤਿੰਨ ਸਰਮੌਰ ਸੰਸਥਾਵਾਂ ਨੇ ਜਿਹੜੀਆਂ ਹੈਗੀਆਂ ਸਿੱਖਾਂ ਦੀਆਂ ਤੇ ਪੰਜਾਬ ਦੀਆਂ, ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, shiromani akali dal, ਤਿੰਨਾਂ ਨੇ ਚੀਕਾਂ ਮਾਰ ਕੇ ਵੇਖ ਲਈਆਂ ਯਾਰ, ਕੋਈ ਟਾਈਮ ਹੀ ਨਹੀਂ ਦੇਣ ਨੂੰ ਤਿਆਰ। ਕਿਉਂ? ਕਿਉਂਕਿ ਸਾਡੇ ਵਜਨ ਹੀ ਨਹੀਂ ਰਿਹਾ।
ਅਨਮਿਊਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਆ ਕੁਲਵਿੰਦਰ ਸਿੰਘ। shiromani akali dal ਦੀਆਂ ਕੱਲ ਦੋ ਮੀਟਿੰਗਾਂ ਹੁੰਦੀਆਂ ਨੇ, ਇੱਕ ਜਿਹੜੀ ਆ ਉਹ ਜ਼ਿਲ੍ਹਾ ਪ੍ਰਧਾਨਾਂ ਦੀ ਤੇ ਹੋਰ ਜਿਹੜਾ ਜ਼ਿਲ੍ਹਾ ਜਥੇਦਾਰ ਨੇ ਉਹਨਾਂ ਦੀ ਮੀਟਿੰਗ ਹੁੰਦੀ ਹੈ ਸੁਖਬੀਰ ਸਿੰਘ ਬਾਦਲ ਹੋਣਾ ਦੇ ਵੱਲੋਂ, ਤੇ ਦੂਜੀ ਮੀਟਿੰਗ ਜਲੰਧਰ ਦੇ ਵਿੱਚ ਜਿਹੜੀ ਅੱਗ ਜਿਹੜੀ ਆ ਲਗਾਤਾਰ shiromani akali dal ਦੇ ਵਿੱਚ ਸੁਲਗ ਰਹੀ ਸੀ, ਕੱਲ ਉਹ ਭਾਂਬੜ ਬਣ ਕੇ ਦਿਖਾਈ ਦਿੱਤੀ। ਤਾਂ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਸਭ ਤੋਂ ਪਹਿਲਾਂ ਜੇ ਕੋਈ ਬੋਲਿਆ ਤਾਂ ਚਰਨਜੀਤ ਸਿੰਘ ਬਰਾੜ ਸੀ, ਜਿਨ੍ਹਾਂ ਨੇ ਆਵਾਜ਼ ਜਿਹੜੀ ਆ ਬੁਲੰਦ ਕੀਤੀ। ਬਰਾੜ ਸਾਹਿਬ, ਕੀ ਸਮਝਿਆ ਜਾਵੇ ਕਿ ਜਿਹੜੀ ਅੱਗ ਜਿਹੜੀ ਸੁਲਗ ਰਹੀ ਸੀ, ਜਿਹੜੀ ਤੁਸੀਂ ਵੀ ਕਹਿੰਦੇ ਸੀ ਕਿ ਦਬੀ ਆਵਾਜ਼ ਦੇ ਵਿੱਚ ਗੱਲਾਂ ਹੁੰਦੀਆਂ ਨੇ, ਕੱਲ ਉਹ ਸਾਹਮਣੇ ਆ ਗਈ ਸਾਰੀ ਗੱਲਬਾਤ?
ਸਭ ਤੋਂ ਪਹਿਲਾਂ ਤਾਂ ਮੈਂ ਅਨਮਿਊਟ ਤੋਂ ਮਾਫੀ ਚਾਹੂੰਗਾ ਕਿ ਪਹਿਲੇ ਦਿਨ ਤੋਂ ਤੁਸੀਂ ਲੱਗੇ ਹੋਏ ਸੀ ਕਿ ਇੰਟਰਵਿਊ ਕਰਨੀ ਹੈ, ਤਾਂ ਕੁਦਰਤੀ ਸਮਾਂ ਹੀ ਨਹੀਂ ਪਰਮਾਤਮਾ ਵੱਲੋਂ ਫਿਕਸ ਹੋ ਸਕਿਆ, ਇਸ ਲਈ ਮੈਂ ਮਾਫੀ ਚਾਹੁੰਦਾ। ਔਰ ਦੂਸਰੀ ਮੈਂ ਗੱਲ ਕਵਾਂ ਕਿ ਕੱਲ ਮੀਟਿੰਗਾਂ ਦਾ ਤੁਸੀਂ ਜ਼ਿਕਰ ਕੀਤਾ ਹੈ ਤੇ shiromani akali dal ਬਚਾਓ ਲਹਿਰ ਅਸੀਂ ਜਿਹੜੀ ਹੈ 1 ਜੁਲਾਈ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਲਿਖਤੀ ਮਾਫੀਨਾਮਾ ਦੇ ਕੇ, ਕਿਉਂਕਿ ਗਲਤੀਆਂ ਕਿਹਦੀਆਂ ਸੀਗੀਆਂ, ਕਿੰਨੀਆਂ ਸੀਗੀਆਂ, ਕਿਹੜੀਆਂ-ਕਿਹੜੀਆਂ ਸੀਗੀਆਂ, ਇਹ ਸਾਰੀਆਂ ਉਹਦੇ 'ਚ ਲਿਖ ਕੇ ਤੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਲਿਖਤੀ ਖਿਮਾ ਯਾਚਨਾ ਪੱਤਰ ਦੇਵਾਂਗੇ। ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਉਹਨੂੰ ਆਂਕਣਗੇ, ਫਿਰ ਉਸ ਤੋਂ ਬਾਅਦ ਜਿਹੜੀ ਸਜ਼ਾ ਜਾਂ ਜੋ ਉਹਦੀ ਵਿਧੀ ਵਿਧਾਨ ਹੈ ਉਹ ਪੂਰੀ ਕਰਨਗੇ। ਪਰ ਉਸ ਦਿਨ ਅਸੀਂ ਅਰਦਾਸ ਕਰਕੇ ਪੰਜਾਬ ਦੇ ਵਿੱਚ shiromani akali dal ਬਚਾਓ ਲਹਿਰ ਜਿਹੜੀ ਹੈ ਉਹ ਸ਼ੁਰੂ ਕਰਾਂਗੇ। ਔਰ ਹਰੇਕ shiromani akali dal ਦੇ ਵਰਕਰ ਤੱਕ, ਲੀਡਰ ਤੱਕ ਪਹੁੰਚ ਕਰਾਂਗੇ, ਜਿਹੜਾ shiromani akali dal ਨੂੰ ਤਕੜਾ ਕਰਨ ਦੇ ਲਈ ਸਾਡੇ ਨਾਲ ਸਹਾਈ ਹੋ ਸਕਦਾ। ਇਹ ਨਹੀਂ ਹੋ ਸਕਦਾ ਕਿ ਕਮਰਿਆਂ 'ਚ ਬੈਠ ਕੇ ਅਸੀਂ ਇਕੱਲੀ ਮੀਟਿੰਗ ਕਰਕੇ ਸਮਝ ਲਈਏ ਕਿ ਸਾਰਾ ਕੁਝ ਸਾਡੇ ਕੋਲੇ ਹੈ। ਸਾਡੇ ਕੋਲੇ ਹੈ ਹੀ ਨਹੀਂ। ਜਿਵੇਂ ਰੇਤ ਕਿਰਦੀ ਹੈ, ਸਾਡੇ ਕੋਲੋਂ ਕਿਰ ਗਿਆ ਸਾਰਾ ਕੁਝ। ਉਹ ਤੁਹਾਡੇ ਸਾਹਮਣੇ ਅੰਕੜਿਆਂ 'ਚ ਕਿ ਵੋਟ ਜਿਹੜੀ ਹੈ ਉਹ ਸਾਨੂੰ 13% ਰਹਿ ਗਈ ਹੈ। ਜੇ ਫਿਰੋਜ਼ਪੁਰ ਤੇ ਕੱਢ ਦਈਏ, ਤੁਹਾਡਾ ਬਠਿੰਡਾ ਕੱਢ ਦਈਏ ਤੇ 6-7% ਹੀ ਰਹਿ ਗਈ। ਮਤਲਬ ਅਦਰ 'ਚ ਜਿੰਨੀ ਸਾਡੀ ਗਿਣਤੀ ਆ ਉਹ ਉੱਥੇ ਆ ਗਈ ਹੈ, ਪੰਜਾਬ 'ਚ ਸਾਡੀ ਜ਼ਮਾਨਤ ਜ਼ਬਤ ਹੋ ਚੁੱਕੀ ਹੈ। ਤਾਂ ਇਸ ਚੀਜ਼ 'ਚੋਂ ਨਿਕਲਣ ਦੇ ਲਈ ਅਸੀਂ shiromani akali dal ਨੂੰ ਤਕੜਾ ਕਰਨ ਦੇ ਲਈ ਹਰ ਬੂਹਾ ਖੜਕਾਵਾਂਗੇ, ਜਿੱਥੋਂ ਤੱਕ ਜਾਇਆ ਗਿਆ ਜਾਵਾਂਗੇ।
ਤਾਂ ਬਰਾੜ ਸਾਹਿਬ, ਕੱਲ੍ਹ ਜਿਹੜਾ ਹੈ, ਕੱਲ੍ਹ ਮੀਟਿੰਗ ਹੁੰਦੀ ਹੈ, ਉਸ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਣੀ ਹੁੰਦੇ ਨੇ ਤੇ ਸਿਕੰਦਰ ਸਿੰਘ ਮਲੂਕਾ, ਉਹਨਾਂ ਦੇ ਵੱਲੋਂ ਜਿਹੜੀ ਆ ਮੀਟਿੰਗ ਜਿਹੜੀ ਆ ਉਸ ਨੂੰ ਸੰਬੋਧਨ ਵੀ ਪ੍ਰੈਸ ਨੂੰ ਕੀਤਾ ਜਾਂਦਾ ਹੈ। ਤਾਂ ਉਸ ਨੂੰ ਲੈ ਕੇ ਜਿਹੜਾ ਤੁਹਾਡੇ ਹੀ ਜਿਹੜੇ ਆ ਦੂਜੇ ਪਾਸੇ ਲੀਡਰ ਨੇ, ਉਹਨਾਂ ਦੇ ਵੱਲੋਂ ਸਵਾਲ ਚੁੱਕੇ ਗਏ, ਕਹਿੰਦੇ ਕਿ ਬੀਜੇਪੀ ਦੇ ਹੱਥਾਂ ਦੇ ਵਿੱਚ ਇਹ ਖੇਡ ਰਹੇ ਨੇ। ਤਾਂ ਇਹ ਜਿਹੜੇ ਆ ਪਹਿਲਾਂ ਪਿਛਲੇ ਸਮੇਂ ਦੇ ਵਿੱਚ ਗੱਲ ਕਰਦੇ ਰਹੇ ਆ ਕਿ ਸਾਨੂੰ ਬੀਜੇਪੀ ਦੇ ਨਾਲ ਜਿਹੜਾ ਗੱਠਜੋੜ ਕਰ ਲੈਣਾ ਚਾਹੀਦਾ ਪਿਛਲੇ ਸਮੇਂ ਦੇ ਵਿੱਚ, ਖਾਸ ਕਰਕੇ ਚੰਦੂ।
ਸਰਦਾਰ sukhbir singh badal ਸਾਹਿਬ ਤੇ ਉਹਦੇ ਜਿੰਨੇ ਸਾਥੀ ਹੈ, ਉਹਨਾਂ ਦੀ ਇਹ ਸੋਚ ਸਾਹਮਣੇ ਆਉਂਦੀ ਹੈ। ਮੈਂ ਪੁੱਛਣਾ ਚਾਹੁੰਦਾ, ਗਿਆਨੀ ਕਰਤਾਰ ਸਿੰਘ ਦਾ ਪਰਿਵਾਰ ਕੀ ਬੀਜੇਪੀ ਨਾਲ ਰਲਾਤਾ? ਮਾਸਟਰ ਤਾਰਾ ਸਿੰਘ ਦਾ ਪਰਿਵਾਰ ਬੀਜੇਪੀ ਨਾਲ ਰਲਾਤਾ? ਤੋੜੋ ਸਾਹਿਬ ਦਾ ਪਰਿਵਾਰ, ਤੁਸੀਂ ਜਿੰਨੇ ਵੀ ਉੱਥੇ ਸਾਰੇ ਪੁਰਾਣੇ ਜਿਹੜੇ ਕਿ shiromani akali dal ਨੂੰ ਬਣਾਉਣ ਦੇ ਵਿੱਚ, shiromani akali dal ਨੂੰ ਸਮੇਂ-ਸਮੇਂ ਤੇ ਤਸ਼ੱਦਦ ਸਹਿੰਦੇ ਰਹੇ, shiromani akali dal ਪਿੱਛੇ ਜਾਇਦਾਦਾਂ ਗਵਾ ਲਈਆਂ ਤੇ ਉਹਨਾਂ ਕਰਕੇ, ਉਹਨਾਂ ਦੀ ਮਿਹਨਤ ਕਰਕੇ ਸੱਤਾ ਦੇ ਵਿੱਚ ਵੀ ਅਸੀਂ ਪਹੁੰਚੇ, ਤੇ ਉਹਨਾਂ ਪਰਿਵਾਰਾਂ ਨੂੰ ਤੁਸੀਂ ਅੱਜ ਇੱਕ ਮਿੰਟ 'ਚ ਗਰਦਾਨ ਦੋਗੇ ਕਿ ਬੀਜੇਪੀ ਨਾਲ? ਜਿਹੜਾ ਪਾਰਟੀ ਦੇ ਵਿੱਚ ਗੱਲ ਕਰਦਾ ਉਹਨੂੰ ਨਾਲ ਦੀ ਨਾਲ ਟੈਗ ਦੂਜਾ ਦੇ ਦੇਣਾ। ਫਿਰ 27 ਸਾਲ ਜਨਾਬ ਆਪਾਂ ਕਿੱਥੇ ਬੀਜੇਪੀ ਦੀ ਕੁੱਛੜ 'ਚ ਨਹੀਂ ਰਹੇਗੇ? ਫਿਰ ਆਪਾਂ ਇਹਦਾ ਮਤਲਬ ਉਦੋਂ ਦਾ ਆਪਣੇ ਤੇ ਅਸਰ ਨਹੀਂ ਹੋਇਆ, ਤੇ ਜਿਹੜੇ ਹੁਣ ਛੱਡ ਕੇ ਗਏ ਆ 2 ਘੰਟੇ ਪਹਿਲਾਂ ਜਾਂ ਪਾਸੇ ਬਹਿ ਕੇ ਮੀਟਿੰਗ ਕਰਦੇ, ਤੇ ਉਹ ਐਡੀ ਛੇਤੀ ਬੀਜੇਪੀ ਦੇ ਸਪਾਂਸਰਡ ਕਿਵੇਂ ਹੋ ਗਏ? ਇਸ ਕਰਕੇ ਮੈਂ ਸਖਤ ਲਫ਼ਜ਼ਾਂ 'ਚ ਉਹਨਾਂ ਬਿਆਨਾਂ ਦੀ ਜਿਹੜੀ ਆ ਨਿੰਦਾ ਕਰਦਾ ਔਰ ਉਹਨਾਂ ਨੂੰ ਤਾੜਨਾ ਕਰਦਾ ਕਿ ਪੰਥਕ ਰੂਹਾਂ ਵਾਲੇ ਜਿਹੜੇ ਪਰਿਵਾਰ ਹੈ ਉਹਨਾਂ ਨੂੰ ਇਹੋ ਜਿਹੇ ਘਟੀਆ ਟੈਗ ਦੇ ਕੇ ਆਪਣੇ ਆਪ ਨੂੰ ਛੋਟਾ ਨਾ ਕਰੋ ਤੇ shiromani akali dal ਨੂੰ ਤੋੜਨ ਵਾਲੇ ਬਿਆਨ ਨਾ ਦਿਓ। ਅਸੀਂ ਪਿੱਟ ਪਿੱਟ ਕੇ ਕਹਿ ਰਹੇ ਹਾਂ ਨਾ ਕਿ shiromani akali dal ਨੂੰ ਤਕੜਾ ਕਰਾਂਗੇ। ਸਿਰਫ ਲੀਡਰਸ਼ਿਪ 'ਚ ਤਬਦੀਲੀ ਮੰਗਦੇ ਆ ਨਾ, ਤੇ ਕਰ ਲੈਣ ਲੀਡਰਸ਼ਿਪ 'ਚ ਤਬਦੀਲੀ, ਸਾਡਾ ਕੋਈ ਗਿਲਾ ਹੀ ਨਹੀਂ।
ਕੱਲ੍ਹ ਖੁੱਲ੍ਹ ਕੇ ਇਹ ਗੱਲ ਕਹਿ ਦਿੱਤੀ ਗਈ ਕਿ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਤਿਆਗ ਦੀ ਭਾਵਨਾ ਰੱਖਣੀ ਚਾਹੀਦੀ ਹੈ, ਭਾਵ ਪਿੱਛੇ ਹਟ ਜਾਣਾ ਚਾਹੀਦਾ ਪ੍ਰਧਾਨਗੀ।
ਜਿੱਥੇ ਜਾਣਗੇ ਅਸੀਂ ਮਗਰਲੇ। ਜਨਾਬ, ਇਹ ਤਾਂ ਝੁੰਦਾ ਕਮੇਟੀ 'ਚ ਲਿਖਤੀ ਦੇਤਾ ਸੀ। ਜਦੋਂ ਲਿਖਤੀ ਦੇਤਾ ਸੀ, ਜੇ ਉਹਦੇ 'ਚ ਪੂਰਾ ਨਹੀਂ ਕੀਤਾ ਤੇ ਹੁਣ ਫਿਰ ਕਿੱਥੇ ਜਾਈਏ, ਕਿਹਦੇ ਕੋਲੇ ਰੌਲਾ ਪਾਈਏ? ਪਾਰਟੀ ਦੇ ਲੋਕਾਂ ਕੋਲੇ ਰੌਲਾ ਪਾਉਣਾ ਹੀ ਪੈਣਾ ਨਾ ਫਿਰ। ਇਸ ਕਰਕੇ ਇਹਦੇ 'ਚ ਕਿਤੇ ਤਾਂ ਕੰਧ ਤੇ ਲਿਖਿਆ ਪਿਆ, ਇਹਦੇ 'ਚ ਕੋਈ ਰੌਲਾ ਥੋੜ੍ਹੀ ਹੈ।
ਝੁੰਦਾ ਕਮੇਟੀ ਦੀ ਮੰਗ ਜਿਹੜਾ ਮਨਪ੍ਰੀਤ ਸਿੰਘ ਇਆਲੀ ਲਗਾਤਾਰ ਕਰਦੇ ਰਹੇ ਨੇ, ਉਹ ਕਹਿੰਦੇ ਰਹੇ ਨੇ ਕਿ ਜਦੋਂ ਤੱਕ ਝੁੰਦਾ ਕਮੇਟੀ ਦੀ ਰਿਪੋਰਟ ਜਨਤਕ ਨਹੀਂ ਕੀਤੀ ਜਾਂਦੀ, ਮੈਂ ਉਦੋਂ ਤੱਕ ਕੋਈ ਵੀ ਕੰਮ ਨਹੀਂ ਕਰਨਾ। ਕੱਲ੍ਹ ਉਹ ਤੁਹਾਡੀ ਮੀਟਿੰਗ 'ਚ ਦਿਖੇ ਨਹੀਂ, ਕੀ ਕਾਰਨ ਸੀ?
ਮੇਰਾ ਖਿਆਲ ਹੈ ਕਿ ਉਹਨਾਂ ਦਾ ਨਿੱਜੀ ਕਾਰਨ ਸੀਗਾ। ਪਹਿਲੀ ਮੀਟਿੰਗ 'ਚ ਆਏ ਆ, ਅਗਲੀ ਮੀਟਿੰਗ 'ਚ ਵੀ ਸ਼ਾਇਦ ਆਉਣਗੇ। ਔਰ ਪੰਜਾਬ ਦੇ ਲੋਕ ਵੀ ਇਸ ਗੱਲ ਨੂੰ ਬੜੀ ਟੇਕ ਲਾਈ ਬੈਠੇ ਆ ਕਿ ਜੇ ਤੁਸੀਂ ਹਰ ਰੋਜ਼ ਬਿਆਨਬਾਜ਼ੀ ਕਰਦੇ ਹੋ ਤਾਂ ਫਿਰ ਜਦੋਂ ਲੜਾਈ ਲੜਨ ਦਾ ਮੌਕਾ ਹੁੰਦਾ ਉਦੋਂ ਵੀ ਮੂਹਰੇ ਆਉਣਾ ਚਾਹੀਦਾ ਔਰ ਆਉਣਗੇ, ਮੈਨੂੰ ਪੂਰਨ ਯਕੀਨ ਹੈ।
ਅਕਾਲੀ ਦਲ ਬਚਾਓ ਮੁਹਿੰਮ ਦੀ ਗੱਲ, ਜਿਹੜੀ ਯਾਤਰਾ ਦੀ ਗੱਲ ਕਰ ਰਹੇ ਹੋ, ਸ਼੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਲਿਖਤੀ ਮੰਗਣ ਦੀ ਗੱਲ ਕਰ ਰਹੇ ਹੋ, ਬਾਕੀ ਕੀ ਲੱਗਦਾ ਕਿ ਬਹੁਤ ਸਾਰੇ ਲੀਡਰ ਇਹਨਾਂ ਦੇ ਵਿੱਚੋਂ ਮੰਨਦੇ ਨੇ ਕਿ ਵੀ ਅਸੀਂ ਵੀ ਉਹਨਾਂ ਜਿਹੜੀ ਗਲਤੀਆਂ ਹੋਈਆਂ ਉਹਨਾਂ ਦੇ ਵਿੱਚ ਸ਼ਾਮਲ ਸੀ?
ਦੇਖੋ, ਦੋ ਗੱਲਾਂ ਨੇ, ਕਰਨ ਵਾਲਾ ਕੋਈ ਹੋਰ ਹੁੰਦਾ ਤੇ ਜੇ ਕਰਨ ਵਾਲੇ ਦੇ ਨਾਲ ਬੈਠਾ ਰਹਿ ਕੇ ਚੁੱਪ ਕਰ ਜੇ, ਉਸ ਗਲਤੀ ਨੂੰ ਰੋਕੇ ਨਾ, ਤੇ ਉਹ ਵੀ ਸਮਝ ਲਓ ਕਿਸੇ ਨਾ ਕਿਸੇ ਤਰੀਕੇ ਨਾਲ ਭਾਗੀਦਾਰ ਹੁੰਦਾ। ਇਸ ਹਾਲਾਤਾਂ ਦੇ ਵਿੱਚ ਚੁੱਪ ਰਹਿਣਾ ਵੀ ਜਿਹੜਾ ਸੀਗਾ, ਉਹ ਭਾਗੀਦਾਰ ਸਾਰੇ ਹੀ ਬਣ ਗਏ, ਭਾਵੇਂ ਉਹ ਪਾਰਟੀ ਦੇ ਲੀਡਰ ਸੀ ਕਿਉਂਕਿ ਪਾਰਟੀ ਦੀ ਦਿੱਤੀ ਹੋਈ ਤਾਕਤ ਕਰਕੇ ਸਰਕਾਰ ਸੀ, ਤੇ ਭਾਵੇਂ ਸਰਕਾਰ 'ਚ ਸਿੱਧੇ ਜਾਂ ਸਿੱਧੇ ਤੌਰ ਤੇ ਜੁੜੇ ਹੋਏ ਲੋਕ ਸੀ ਜਿਹੜੇ ਉਸ ਵੇਲੇ ਸੀਗੇ। ਅਸੀਂ ਤਾਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਜਿਹੜਾ ਪਾਰਟੀ ਦਾ ਕੋਈ ਵੀ ਅਹੁਦੇਦਾਰ ਹੈ, ਤੁਸੀਂ ਵੀ ਆਓ, ਉਸ ਖਿਮਾ ਯਾਚਨਾ ਪੱਤਰ ਤੇ ਜਿਹੜਾ ਸੀਗਾ ਆਪਾਂ ਦਸਤਖਤ ਕਰੀਏ। ਔਰ ਜਿਹੜੇ ਸਰਕਾਰ 'ਚ ਲੋਕ ਰਹੇ ਆ ਉਹਨਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਵੀ ਆਓ, ਆਪਾਂ ਇੱਕ ਘੱਟੋ ਘੱਟ ਕਿਹੜੀ ਪਾਰਟੀ 'ਚ ਰਹਿਣਾ, ਕਿੱਥੇ ਰਹਿਣਾ, ਕਿਹਨੂੰ ਪ੍ਰਧਾਨ ਮੰਨਣਾ, ਇਹ ਤਾਂ ਬਾਅਦ ਦੀਆਂ ਗੱਲਾਂ। ਘੱਟੋ ਘੱਟ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਆਪਣੀ ਖਲਾਸੀ ਤਾਂ ਕਰਾ ਲਈਏ ਨਾ, ਮਨ ਤੇ ਬੋਝ ਨਾ ਰਵੇ ਵੀ ਯਾਰ ਅਸੀਂ ਵੀ ਉਸ ਵੇਲੇ ਨਾਲ ਤੁਰੇ ਫਿਰਦੇ ਸੀ, ਕਿਤੇ ਸਾਡਾ ਤਾਂ ਨਹੀਂ ਕਸੂਰ। ਇਸ ਕਰਕੇ ਅਸੀਂ ਲਿਖਤੀ ਖਿਮਾ ਯਾਚਨਾ ਪੱਤਰ 1 ਜੁਲਾਈ ਨੂੰ ਦੇਵਾਂਗੇ ਔਰ ਸਾਰਿਆਂ ਨੂੰ ਹੀ ਤੁਹਾਡੇ ਰਾਹੀਂ ਬੇਨਤੀ ਕਰਾਂਗੇ ਕਿ ਆਓ, ਜਿਹੜੇ ਵੀ ਸਮਝਦੇ ਆ ਕਿ ਅਸੀਂ ਉਸ ਵੇਲੇ ਨਾਲ ਸੀ, ਕਿਸੇ ਫੈਸਲੇ ਦੇ ਵਿੱਚ ਨਾਲ ਸੀ, ਕਿਸੇ ਇਕੱਠ ਕਰਨ ਜਾਂ ਵਿਰੋਧ 'ਚ ਜਾਂ ਕੁਛ ਕਰਨ ਦੇ ਵਿੱਚ ਸਹੀ, ਤਾਂ ਸਾਰਿਆਂ ਨੂੰ ਆ ਕੇ ਉਹਦਾ ਭਾਗੀਦਾਰ ਬਣਨਾ ਚਾਹੀਦਾ।
ਜਿਹੜਾ ਪੰਥਕ ਤੇ ਰਾਜਨੀਤਿਕ ਲੀਡਰ ਦੀ ਗੱਲ ਕੀਤੀ ਜਾਂਦੀ ਹੈ, ਕੋਈ ਅਸੀਂ ਉਸ ਦੇ ਕੋਲ ਪਹੁੰਚ ਕਰਾਂਗੇ ਜਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਕੌਣ ਚਿਹਰਾ ਲੱਗਦਾ ਹੈ? ਤੁਹਾਡੀ ਕੱਲ ਮੀਟਿੰਗ ਹੋਈ, ਨਾਮ ਵੀ ਕੋਈ ਵਿਚਾਰਿਆ ਗਿਆ?
shiromani akali dal ਦੀ ਨਾ ਬੜੇ ਵਾਰੀ ਇਹ ਪ੍ਰਥਾ ਰਹੀ ਹੈ ਕਿ ਜਦੋਂ ਕੋਈ ਸੰਕਟ ਆ ਜਾਏ ਤਾਂ ਕਿਸੇ ਮਹਾਂਪੁਰਸ਼ ਨੂੰ, ਸੰਤ ਨੂੰ ਅੱਗੇ ਲਾ ਲਓ ਜਿਹਦੇ ਤੇ ਸਾਰੇ ਸਹਿਮਤ ਹੋਣ। ਸੰਤ ਹਰਚੰਦ ਸਿੰਘ ਲੌਂਗੋਵਾਲ ਇਸੇ ਤਰ੍ਹਾਂ ਅੱਗੇ ਆਏ ਸੀ। ਹੋਰ ਵੀ ਪਿਛਲੀਆਂ ਬੜੀਆਂ ਲੰਮੀਆਂ ਉਦਾਹਰਨਾਂ, ਜੇ ਮੈਂ ਉਸ ਪਾਸੇ ਜਾਵਾਂ ਸਮਾਂ ਲੱਗ ਜਾਊਗਾ। ਅੱਜ ਕੱਲ੍ਹ ਵੀ ਇਹੀ ਤਰੱਦਦ, ਮਤਲਬ ਇੱਕ ਕੋਸ਼ਿਸ਼ ਕੀਤੀ ਗਈ ਹੈ ਕਿ ਜਿਹੜਾ ਸਰਵ ਪ੍ਰਵਾਨਿਤ ਸਾਰੀਆਂ ਧਿਰਾਂ ਨੂੰ ਕੋਈ ਸੰਤ ਮਹਾਂਪੁਰਸ਼ ਹੋਵੇ, ਆਪਾਂ ਉਹਨਾਂ ਤੱਕ ਪਹੁੰਚ ਕਰੀਏ। ਉਹਦੇ 'ਚ ਕੋਈ ਵੀ ਹੋ ਸਕਦਾ। ਜੇ ਮੈਂ ਅੱਜ ਨਾਂ ਲਊਂਗਾ ਤੇ ਉਹ ਦੂਜੀ ਧਿਰ ਪਹੁੰਚ ਜੂਗੀ, ਜੀ ਬਾਬਾ ਜੀ ਤੁਸੀਂ ਸਾਡੀ ਲੜਾਈ 'ਚ ਨਾ ਪਿਓ ਜੀ, ਤੁਸੀਂ ਕੀ ਇਸ ਧਾਰਮਿਕ ਕੰਮ ਵਾਲੇ ਹੋ ਜੀ, ਤੁਸੀਂ ਕੀ ਲੈਣਾ ਜੀ, ਹੈ ਨਾ। ਇਸ ਕਰਕੇ ਨਾਂ ਕਈ ਹੋ ਸਕਦੇ ਆ ਔਰ ਕਈਆਂ ਤੇ ਜਿਹੜਾ ਹੈਗਾ ਵਿਚਾਰ ਕੀਤਾ ਜਾਊਗਾ ਆਉਣ ਵਾਲੇ ਦਿਨਾਂ ਦੇ ਵਿੱਚ। ਜਿਹੜਾ ਹੈਗਾ ਕੀ ਕਹਿੰਦੇ ਹੁੰਦੇ ਆ ਕਿ ਅਸੀਂ ਸਾਰਿਆਂ ਨੂੰ ਕੋਸ਼ਿਸ਼ ਕਰਾਂਗੇ ਤੇ ਜਿਹੜਾ ਸਰਵ ਪ੍ਰਵਾਨਿਤ ਹੋਇਆ, ਜਿਹੜੇ ਸਾਰਿਆਂ ਨੂੰ ਲੱਗਿਆ ਵੀ ਇਹ ਸਾਰਿਆਂ ਨੂੰ ਇਕੱਠੇ ਕਰ ਸਕਦੇ ਆ, ਨਾਲ ਲੈ ਕੇ ਚੱਲ ਸਕਦੇ ਆ, ਅਕਾਲੀ ਦਲ ਨੂੰ ਤਕੜਾ ਕਰ ਸਕਦੇ ਆ, ਉਹ ਨਾਂ ਅਸੀਂ ਸਾਹਮਣੇ ਲਿਆਵਾਂਗੇ।
ਉਹਨਾਂ ਨਾਲ ਉਹਨਾਂ ਜਿਹੜੀ ਸ਼ਖਸੀਅਤਾਂ ਕੱਲ ਬੈਠੀਆਂ ਸੀ ਉਹਨਾਂ ਚੋਂ ਪ੍ਰਧਾਨ ਤਾਂ ਨਹੀਂ ਹੋਊ ਕੋਈ, ਜਾਂ ਉਹਨਾਂ 'ਚ ਕੋਈ ਰੇਸ ਤਾਂ ਨਹੀਂ ਹੈ ਕਿਸੇ ਤਰ੍ਹਾਂ?
ਦੇਖੋ, ਪੰਚ ਪ੍ਰਧਾਨੀ ਦਾ ਕਨਸੈਪਟ ਜਿੰਨਾ ਚਿਰ ਕੋਈ ਸਰਬ ਪ੍ਰਵਾਨਿਤ ਚਿਹਰਾ ਨਹੀਂ ਆਉਂਦਾ, ਓਨਾ ਚਿਰ ਕਨਸੈਪਟ ਪੰਚ ਪ੍ਰਧਾਨੀ ਦਾ ਉੱਥੇ ਡਿਸਕਸ ਹੋਇਆ। 5 ਵੀ ਹੋ ਸਕਦੇ ਆ, 7 ਵੀ ਹੋ ਸਕਦੇ ਆ, ਕੋਈ 5 ਜਾਂ 7 ਮੈਂਬਰੀ ਟੀਮ, ਉਹ ਵੀ ਨੌਜਵਾਨ ਪੀੜ੍ਹੀ ਚੋਂ। ਮੈਂ ਇੱਕ ਹੋਰ ਬੇਨਤੀ ਕਰ ਦਿਆਂ, ਸਾਰੇ ਲੀਡਰ ਸਾਹਿਬਾਨਾਂ ਨੇ ਇਹ ਕਿਹਾ ਕਿ ਅਸੀਂ ਬਹੁਤ ਕੁਝ ਕੰਮ ਕਰ ਲਿਆ, ਜਿੰਨਾ ਸਾਥੋਂ ਕੰਮ ਕਰਾਉਣਾ ਹੈ shiromani akali dal ਦੇ ਤਕੜਾ ਕਰਨ ਲਈ ਉਹ ਸਾਥੋਂ ਕਰਾ ਲਓ, ਪਰ ਜੇ ਤੁਸੀਂ ਕਹੋ ਵੀ ਅੱਗੇ ਲੱਗਣ ਵਾਲੀ ਗੱਲ, ਤਾਂ ਅੱਗੇ ਲੱਗਣ ਵਾਲੀ ਗੱਲ ਜਿਹੜੀ ਹੈ ਉਹ ਖੁਦ ਸਾਰੇ ਪੁਰਾਣੇ ਲੀਡਰਾਂ ਨੇ ਕਿਹਾ ਕਿ ਨੌਜਵਾਨ ਪੀੜ੍ਹੀ ਨੂੰ ਅੱਗੇ ਲਾਉਣਾ ਪੈਣਾ। ਤੇ ਇਹ ਮੈਨੂੰ ਲੱਗਦਾ ਕਿ ਇਹ ਜ਼ਰੂਰੀ ਨਹੀਂ ਹੈ, ਕਿਉਂਕਿ ਪ੍ਰਧਾਨਗੀ ਵਾਲਾ ਤਾਂ ਸਿਸਟਮ ਹੀ ਨਹੀਂ ਕੋਈ ਹਾਲੇ ਤੱਕ ਰੱਖਣ ਦਾ ਮੂਡ ਜਾਂ ਨਾ ਕੋਈ ਹੈਗਾ, ਕਿਉਂਕਿ ਜਿੰਨੀ ਦੇਰ ਤੇ ਤਰੀਕੇ ਨਾਲ ਵਿਧੀ ਵਿਧਾਨ ਮੁਤਾਬਕ ਪ੍ਰਧਾਨ ਸਾਹਿਬ ਪ੍ਰਧਾਨਗੀ ਛੱਡ ਨਹੀਂ ਜਾਂਦੇ ਤੇ ਜਾਂ ਪ੍ਰਧਾਨਗੀ ਲੈ ਨਹੀਂ ਲੈਂਦੇ, ਓਨਾ ਚਿਰ ਪ੍ਰਧਾਨ ਲਿਖਣਾ ਤਾਂ ਜਾਂ ਗਲਤੀ ਹੈ ਨਾ। ਇਸ ਕਰਕੇ ਪੰਜ ਪ੍ਰਧਾਨੀ ਅਸੀਂ ਇੱਕ ਜਿਹੜਾ ਪੰਜਾਬ ਬਚਾਓ ਸੌਰੀ, shiromani akali dal ਬਚਾਓ ਲਹਿਰ ਦੀ ਜਿਹੜੀ ਹੈ ਪੰਜ ਪ੍ਰਧਾਨੀ ਅਸੀਂ ਬਣਾ ਸਕਦੇ ਹਾਂ ਜੇ ਸਾਰੇ ਲੀਡਰ ਸਹਿਮਤ ਹੋਣਗੇ, ਤੇ ਉਹਦੇ 'ਚ ਉਹਦਾ ਕੋਈ ਕਨਵੀਨਰ ਵੀ ਬਣ ਸਕਦਾ। ਇਹ ਸਾਰਾ ਕੁਝ ਹੋ ਸਕਦਾ।
ਜਿਹੜੇ ਲੀਡਰ ਸੁਖਬੀਰ ਸਿੰਘ ਬਾਦਲ ਹੋਣਾ ਦੇ ਖੱਬੇ ਸੱਜੇ ਬੈਠੇ ਦਿਖਦੇ ਸੀ ਕੱਲ, ਉਹਨਾਂ ਤੱਕ ਵੀ ਪਹੁੰਚ ਕੀਤੀ ਜਾਊਗੀ?
ਹਰ ਵੋਟਰ ਤੱਕ, ਹਰ ਜਿਹੜਾ shiromani akali dal ਦਾ ਲੀਡਰ, ਹਰੇਕ ਤੱਕ ਕੀਤੀ ਜਾਊਗੀ। ਇਹਨਾਂ ਨੂੰ ਕਵਾਂਗੇ ਵੀ ਜਦੋਂ ਸਾਡੇ ਕੋਲੇ ਬੈਠ ਕੇ ਤੁਸੀਂ ਕਹਿੰਦੇ ਸੀ ਵੀ ਬਦਲਣਾ ਚਾਹੀਦਾ, ਤੇ ਹੁਣ ਅੰਦਰ ਜਾ ਕੇ ਭਾਸ਼ਾ ਨਾ ਬਦਲੋ ਯਾਰ। ਫਿਰ ਨਾਂ ਲੈ ਕੇ ਬੋਲਾਂਗੇ ਅਸੀਂ ਵੀ ਫਲਾਣੇ ਵੇਲੇ ਫਲਾਣੇ ਨੇ ਕਿਹਾ, ਫਲਾਣੇ ਵੇਲੇ ਫਲਾਣੇ ਨੇ ਕਿਹਾ, ਫਿਰ ਵੀ ਤਾਂ ਫਰਕ ਪਊਗਾ ਨਾ ਵੀ ਅੱਛਾ ਉਦੋਂ ਤਾਂ ਕਹਿੰਦਾ ਸੀ, ਹੁਣ ਕੱਲਾ ਮੈਨੂੰ ਮਤਲਬ ਮੇਰੇ ਨੇੜੇ ਆ। ਇਸ ਕਰਕੇ ਇਹਨਾਂ ਗੱਲਾਂ 'ਚ ਮੈਂ ਨਹੀਂ ਪੈਣਾ ਚਾਹੁੰਦਾ, ਨਾ ਅਸੀਂ ਕਿਸੇ ਨੂੰ ਨੀਵਾਂ ਦਿਖਾਉਣਾ ਚਾਹੁੰਦੇ ਹਾਂ। ਹੱਥ ਜੋੜ ਕੇ ਬੇਨਤੀ ਹੈ, ਨਾ ਸਾਡਾ ਕੋਈ ਨਿੱਜੀ ਸਵਾਰਥ ਹੈ। ਜਿਹੜੇ ਅਸੀਂ ਅੱਜ ਤੁਰੇ ਹਾਂ, ਸਾਨੂੰ ਕਿਸੇ ਨੂੰ ਕੁਛ ਨਾ ਦੇਣ, ਕੋਈ ਸਾਡੇ ਮੁਤਾਬਕ ਸੁਝਾਅ ਦਿੱਤੇ ਹੋਏ ਮੁਤਾਬਕ ਪੰਜ ਪ੍ਰਧਾਨੀ ਬਣਾ ਲੈਣ। ਮਤਲਬ ਇਹ ਉਸ ਦਿਨ ਤੱਕ ਇਕੱਲੇ ਨੇ ਮੈਂ ਸੁਝਾਅ ਦਿੱਤਾ ਸੀ, ਜੇ ਉਹ ਮੰਨ ਲੈਂਦੇ। ਹੁਣ ਉਹ ਤਾਂ ਮੰਨੀ ਨਹੀਂ ਗਈ ਤੇ ਨਾ ਹੀ ਮੰਨੀ ਜਾਣੀ ਹੈ। ਹੁਣ ਤਾਂ ਇਹ ਆ ਵੀ ਦੂਜੇ ਧੜੇ ਨੂੰ ਵੀ ਨਾਲ ਬੈਠ ਕੇ ਇੱਕ ਸਾਂਝੀ ਪ੍ਰੈਜ਼ੀਡੀਅਮ ਬਣਾ ਲੈਣ ਤੇ ਚੱਲ ਸਕਦਾ, ਕੀ ਔਖਾ ਕੰਮ ਹੈ?
ਥੋੜਾ ਜਿਹਾ ਹੁਣ ਮਨ ਤੋਂ ਬੋਝ ਘਟਿਆ ਕਿ ਮੈਂ ਪਹਿਲਾਂ ਤਾਂ ਇਕੱਲਾ ਬੋਲ ਰਿਹਾ ਸੀ, ਹੁਣ ਹੋਰ ਜਿਹੜੇ ਸਾਥੀ ਨੇ, ਸੀਨੀਅਰ ਲੀਡਰਸ਼ਿਪ ਹੈਗੀ ਆ, ਵੱਡੇ ਪਰਿਵਾਰ ਨੇ, ਉਹ ਬੋਲ ਰਹੇ ਆ, ਨਾਲ ਖੜੇ ਆ।
ਨਹੀਂ ਕੁਲਵਿੰਦਰ, ਮੇਰਾ ਖਿਆਲ ਹੈ ਮੈਂ ਤੇ ਉਲਟਾ ਬੋਝ ਥੱਲੇ ਦਬ ਗਿਆ। ਇਹ ਦਿਨ ਨਹੀਂ ਸੀ ਮੇਰੇ ਐਡਾ ਵੱਡਾ ਬਖੇੜਾ ਸਹੇੜਨ ਦੇ। ਮਤਲਬ ਇਹ ਕੁਦਰਤ ਨੇ, ਪਰਮਾਤਮਾ ਨੇ ਕਿਉਂ ਸਹੇੜਿਆ, ਮੈਥੋਂ ਸ਼ੁਰੂ ਕਰਾਇਆ, ਇਹ ਮੈਨੂੰ ਵੀ ਨਹੀਂ ਸਮਝ ਆਉਂਦੀ। ਮੇਰੇ ਕੋਲ ਦਿਨ ਨਹੀਂ ਸੀ ਕਿਉਂਕਿ 3 ਤਰੀਕ ਦੀ ਤਾਂ ਮੇਰੀ ਵਾਈਫ ਦਾ ਆਪਰੇਸ਼ਨ ਹੈ, ਮੈਂ ਤੁਹਾਨੂੰ ਦੱਸਿਆ ਸੀ ਕਿ ਉਹਨਾਂ ਨੂੰ ਕੈਂਸਰ ਹੈਗਾ, ਤੇ ਦਿਨ ਤਾਂ ਸੀ ਉਹਨਾਂ ਨਾਲ ਵੱਧ ਟਾਈਮ ਲਾਉਣ ਦਾ, ਥੋੜ੍ਹੇ ਖਾਲੀ ਹੋਏ ਸੀ ਸੰਭਾਲਣ ਦਾ। ਪਰ ਉਲਟਾ ਹੁਣ ਤਾਂ ਇਹ ਹਾਲ ਹੋ ਗਿਆ ਕਿ ਮਤਲਬ ਪੂਰਾ ਨਾ ਟੀਵੀਆਂ ਨਾਲ ਪੂਰੇ ਆਇਆ ਜਾ ਸਕਦਾ, ਨਾ ਕੋਈ ਜਿਹੜਾ ਸੁਨੇਹਿਆਂ 'ਚ ਪੂਰੇ ਆਇਆ ਜਾ ਸਕਦਾ। 400-400 ਟੈਲੀਫੋਨ ਇੱਕ ਦਿਨ 'ਚ ਮਿਸ ਹੋ ਰਿਹਾ। ਔਰ ਮੈਨੂੰ ਹੈਰਾਨੀ ਹੋਈ ਹੈ ਜਦੋਂ ਮੈਂ ਇਹ ਗੱਲ 'ਤੇ ਨਿਕਲਿਆ ਬਾਹਰ, ਮੈਂ 4-4, 5-5 ਸਾਲ ਦੇ ਜਿਹੜੇ ਲੋਕ ਪਾਰਟੀ ਛੱਡ ਵੀ ਗਏ ਆ, ਉਹ ਵੀ ਵਾਪਸ ਆਉਣਾ ਚਾਹੁੰਦੇ ਆ, ਪਰ ਉਹ ਹੱਥ ਜੋੜ ਕੇ ਬੇਨਤੀ ਕਰਦੇ ਆ। ਪਰਸੋਂ ਚੌਥੇ ਦਾ ਵਾਕਿਆ ਤੇ ਇੱਕ ਮੈਂ ਦੋ ਤਿੰਨਾਂ ਨਾਲ ਹੋਰ ਵੀ ਸਾਂਝਾ ਕੀਤਾ। ਗਿੱਲ ਪਿੰਡ ਦੇ ਵਿੱਚ ਅਸੀਂ ਖਾਣਾ ਖਾ ਕੇ ਨਿਕਲੇ ਆ ਤੇ ਮੇਰੀ ਗੱਡੀ ਮੂਹਰੇ ਆ, ਪਿੱਛੇ ਪਰਮਿੰਦਰ ਢੀਂਡਸਾ ਸਾਹਿਬ ਦੀ ਹੈ। ਰਖੜਾ ਸਾਹਿਬ ਸਾਨੂੰ ਖੜੇ ਤੋੜ ਰਿਹਾ ਕਿਉਂਕਿ ਉਹਨਾਂ ਦੇ ਰਿਸ਼ਤੇਦਾਰਾਂ ਦੇ ਘਰਾਂ ਅਸੀਂ ਖਾਣਾ ਖਾ ਕੇ ਨਿਕਲੇ ਸੀ। ਉਹਨੇ ਪਹਿਲਾਂ ਤਾਂ ਉਹਨੂੰ ਭੁਲੇਖਾ ਪਿਆ ਵੀ ਮੈਨੂੰ ਉਹ ਪਛਾਣ ਲਿਆ ਉਹਨੇ। ਫਿਰ ਉਹਨੂੰ ਜਦੋਂ ਰਖੜਾ ਸਾਹਿਬ ਨੂੰ ਖੜਾ ਵੇਖਿਆ ਤੇ ਉਹਨੂੰ ਕਨਫਰਮ ਹੋ ਗਿਆ। ਉਹਨੇ ਮੋਟਰਸਾਈਕਲ ਮੋੜ ਕੇ ਲਿਆ ਕੇ ਮੇਰੀ ਗੱਡੀ ਦੇ ਮੂਹਰੇ ਲਾਤਾ ਸੀ, 10-15 ਦੀ ਸਪੀਡ ਤੇ ਹੀ ਤੁਰੇ ਸੀ। ਤੇ ਉਤਰ ਕੇ ਕਹਿੰਦਾ, ਮਤਲਬ ਸ਼ੀਸ਼ਾ ਖੋਲ੍ਹਿਆ, ਕਹਿੰਦਾ ਸਰਦਾਰ ਸਾਹਿਬ ਤੁਹਾਡਾ ਧੰਨਵਾਦ ਕਰਨਾ, ਤੁਸੀਂ ਆਵਾਜ਼ ਉਠਾਈ ਹੈ, ਇਹ ਸਾਡੀ ਆਵਾਜ਼ ਹੈ, ਵਰਕਰਾਂ ਦੀ ਆਵਾਜ਼ ਹੈ। ਔਰ ਦੂਜੀ ਬੇਨਤੀ ਹੈ ਵੀ ਹੁਣ ਪਿੱਛੇ ਨਾ ਹਟ ਜਿਓ, ਇਹ ਬਦਲਾਅ ਲਿਆ ਕੇ ਛੱਡਿਓ, ਦੂਜੀ ਬੇਨਤੀ ਹੈ। ਤੇ ਨਾਲ ਉਹਨੇ ਕਿਹਾ ਵੀ ਆਹ ਦਾੜ੍ਹੀ ਲੈ ਕੇ ਜਦੋਂ ਮੈਂ ਬੀਜੇਪੀ ਦੇ ਕੈਂਪ 'ਚ ਬੈਠਾ, ਉਹਨੇ ਆਪਦੀ ਦਾੜ੍ਹੀ ਨੂੰ ਆਏਂ ਹੱਥ ਲਾਇਆ, ਮੇਰੇ ਵਾਂਗੂ ਰੱਖੀ ਹੋਈ ਸੀ। ਕਹਿੰਦਾ ਇਹ ਜਦੋਂ ਬੀਜੇਪੀ ਦੇ ਕੈਂਪ 'ਚ ਜਾ ਕੇ ਬੈਠੇ ਸੀ ਨਾ, ਤਾਂ ਸਾਨੂੰ ਧਰਤੀ ਵੇਹਲ ਨਹੀਂ ਦਿੰਦੀ ਸੀ ਵੀ ਅਸੀਂ ਵਿੱਚ ਗਰਕ ਜਾਈਏ। ਕਿਉਂ ਜਾਣਾ ਪਿਆ? ਕਿਉਂਕਿ ਇਹਨਾਂ ਨੇ ਹਾਲਾਤ ਸਾਨੂੰ ਐਸੇ ਕ੍ਰੀਏਟ ਕਰਤੇ। ਇਹ ਇੱਕ ਉਹਦੇ ਗੋਡਿਆਂ ਤੱਕ ਝੋਨੇ 'ਚੋਂ ਆਇਆ ਸੀ ਮੋਟਰਸਾਈਕਲ ਤੇ, ਪਤਾ ਨਹੀਂ ਕਿੱਧਰ ਨੂੰ ਚੱਲਿਆ ਸੀ, ਕਿਸੇ ਨਾਲ ਦੇ ਪਿੰਡ ਦਾ ਸੀ, ਗਿੱਲ ਦਾ ਵੀ ਨਹੀਂ ਸੀਗਾ। ਤਾਂ ਉਹ ਦੂਜਾ ਉਹ ਇਹ ਜਿਹੜਾ ਸਾਡਾ ਵਰਕਰ ਹੈ, ਜਿਹੜਾ ਦਰੀ ਵਿਛਾਉਂਦਾ, ਟੈਂਟ ਲਾਉਂਦਾ, ਜਿਹੜਾ ਵੋਟਾਂ ਕੱਢਦਾ, ਇਹ ਉਹਦੀ ਭਾਵਨਾ ਹੈ। ਮੈਂ ਤਾਂ ਉਹ ਵਿਅਕਤ ਕੀਤੀ ਹੈ, ਮੇਰਾ ਨਿੱਜੀ ਕੀ ਹੈ? ਮੈਨੂੰ ਕੁਛ ਨਾ ਰੱਖਣ ਯਾਰ। ਅੱਜ ਪੰਜ ਪ੍ਰਧਾਨੀ ਦੋਨੇ ਧੜਿਆਂ ਦੀ ਸਹਿਮਤੀ ਨਾਲ ਬਣਾ ਕੇ ਤੇ ਪ੍ਰਧਾਨ ਸਾਹਿਬ ਕੰਮ ਸੌਂਪ ਦੇਣ ਤੇ ਮਤਲਬ ਮੈਨੂੰ ਕੁਛ ਨਾ ਰੱਖਣ। ਮੈਂ ਤੁਹਾਡੇ ਮੂੰਹ ਤੇ ਕਹਿ ਕੇ ਚੱਲਿਆ, ਹੋ ਸਕਦਾ ਮੈਂ ਸਿਆਸਤ ਹੀ ਨਾ ਕਰਾਂ। ਇਹ ਕਿੰਨੀ ਕੁ ਕਰਨੀ ਸੀ ਕਰ ਲਈ ਮੈਂ, ਨਾ ਕੋਈ ਸਿਆਸਤ ਮੈਨੂੰ ਆਉਂਦੀ ਹੈ ਬਹੁਤੀ।
ਬਰਾੜ ਸਾਹਿਬ, ਕਿਉਂਕਿ ਲਗਾਤਾਰ ਜਿਹੜਾ ਕਿਹਾ ਜਾ ਰਿਹਾ ਹੈ ਕਿ ਬੀਜੇਪੀ ਦਾ ਜਿਹੜਾ ਇੱਕ ਠੱਪਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਉਹ ਮੈਸੇਜ ਜਿਹੜਾ ਜਾ ਰਿਹਾ, ਬੀਜੇਪੀ ਦੇ ਖਿਲਾਫ ਲੜਾਈ ਲੜੋਗੇ ਜਿਹੜਾ ਪੰਜਾਬ ਦੇ ਨਾਲ ਧੱਕਾ ਹੋ ਰਿਹਾ, ਜਿਸ ਤਰ੍ਹਾਂ ਦੇ ਲਗਾਤਾਰ ਜਿਹੜਾ ਅਕਾਲੀ ਦਲ ਪਹਿਲਾਂ ਵੀ ਆਵਾਜ਼ ਚੁੱਕਦਾ ਰਿਹਾ ਕਿ ਬੀਜੇਪੀ ਸਾਡੇ ਨਾਲ ਇਹ ਕੁਝ ਕਰ ਰਹੀ ਹੈ, ਉਹ ਚੀਜ਼ਾਂ ਤੇ ਬੋਲੋਗੇ?
ਅੱਜ ਸਾਡੀ ਹਾਲਤ ਕੀ ਹੈ? ਤਿੰਨ ਸਰਮੌਰ ਸੰਸਥਾਵਾਂ ਨੇ ਜਿਹੜੀਆਂ ਹੈਗੀਆਂ ਸਿੱਖਾਂ ਦੀਆਂ ਤੇ ਪੰਜਾਬ ਦੀਆਂ, ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, shiromani akali dal, ਤਿੰਨਾਂ ਨੇ ਚੀਕਾਂ ਮਾਰ ਕੇ ਵੇਖ ਲਈਆਂ ਯਾਰ, ਕੋਈ ਟਾਈਮ ਹੀ ਨਹੀਂ ਦੇਣ ਨੂੰ ਤਿਆਰ। ਕਿਉਂ? ਕਿਉਂਕਿ ਸਾਡੇ ਵਜਨ ਹੀ ਨਹੀਂ ਰਿਹਾ। ਅਸੀਂ ਤਾਂ ਜਿਹੜੀ ਰਹਿੰਦੀ ਖੁੰਦੀ ਹਵਾ ਸੀ ਉਹ ਕੱਢ ਲਈ ਕਿ 18% 19% ਵੋਟ ਬੀਜੇਪੀ ਨੂੰ ਪੈਗੀ, ਸਾਨੂੰ 13% ਪਈ ਹੈ। ਇਸ ਕਰਕੇ ਅਸੀਂ ਕਾਹਦੇ ਸਿਰ ਤੇ ਡੀਂਗਾਂ ਮਾਰਾਂਗੇ? ਇੱਕ ਗੱਲ ਦੀ ਸਾਡੀ ਕੋਈ ਜਾਤੀ ਕਿਸੇ ਨਾਲ ਲੜਾਈ ਨਹੀਂ ਹੈ। ਕਾਂਗਰਸ ਨੇ ਸ਼੍ਰੀ ਅਕਾਲ ਤਖਤ ਸਾਹਿਬ ਢਾਹ ਢੇਰੀ ਕੀਤਾ, ਸਿੱਖਾਂ ਦੀ ਨਸਲਕੁਸ਼ੀ ਕੀਤੀ, ਉਹਨਾਂ ਨਾਲ ਜਾਤੀ ਲੜਾਈ ਹੈ ਇੱਕ ਕਿਸਮ ਦੀ ਸਾਡੀ, ਸਾਡੇ ਪੰਥ ਦੀ, ਸਿਧਾਂਤਾਂ ਦੀ, ਸਾਰੇ ਕੁਝ ਦੀ ਲੜਾਈ ਹੈ। ਬਾਕੀ ਕਿਸੇ ਨਾਲ ਕੀ ਲੜਾਈ ਹੋ ਸਕਦੀ ਹੈ ਯਾਰ ਸਾਡੀ? ਪਰ ਸਿਆਸੀ ਮੈਂ ਉਹੀ ਕਹਿਣਾ, ਉਹਦੇ ਲਈ ਵਜਨ ਬਣਾਉਣਾ ਪਊਗਾ ਨਾ, ਉਹਦੇ ਲਈ ਵਜਨ ਬਣਾਉਣਾ ਪਊਗਾ।
ਸਿਆਸੀ ਲੜਾਈ ਤਾਂ ਹੈਗੀ ਨਾ, ਪੰਜਾਬ ਦੇ ਮੁੱਦਿਆਂ ਦੀ ਲੜਾਈ ਤਾਂ ਬਰਾੜ ਸਾਹਿਬ ਹੈਗੀ।
ਜੇ ਸਾਡੇ ਕੋਲੇ ਵਜਨ ਹੋਊਗਾ, ਲੋਕ ਹੋਣਗੇ ਤੇ ਅਸੀਂ ਸਾਰੇ ਰਾਹ ਬੰਦ ਕਰ ਲਾਂਗੇ। ਸਾਰੇ ਇਹਨਾਂ ਨੂੰ ਪਤਾ ਲੱਗ ਗਿਆ ਜਦੋਂ ਵੋਟ ਨਹੀਂ ਪੈਣੀ ਤੇ ਫਿਰ ਆਪੇ ਕੰਮ ਠੀਕ ਹੋ ਜਾਊਗਾ। ਅੱਜ ਹਾਲਾਤ ਕੀ ਬਣੇ ਪਏ ਆ? ਲੋਕਾਂ ਨੇ ਚੁਣਨਾ ਹੈ ਵੀ ਆਹ ਰਾਹ ਚੰਗਾ ਹੈ ਕਿ ਆਹ ਰਾਹ ਚੰਗਾ ਹੈ। ਜਿਹੜੇ ਸਾਡੇ ਵਾਲੇ ਰਾਹ ਤੇ ਤਾਂ ਕਹਿੰਦੇ ਜ਼ਰੂਰ ਚਿੱਕੜ 'ਚ ਲਿਬੜਨਾ, ਇਦੋਂ ਭਾਵੇਂ ਮਾੜੇ ਥਾਂ ਤੇ ਹੀ ਜਾਵੇ ਤੇ ਪੱਕੀ ਸੜਕ ਚੜ੍ਹ ਜਾਓ। ਇਹ ਹਾਲਾਤ ਬਣੇ ਆ। ਲੋਕਾਂ ਨੇ ਚੁਣਨਾ ਤਾਂ ਦੋਵਾਂ ਚੋਂ ਇੱਕ ਸੀ ਨਾ, ਬੀਜੇਪੀ ਦਾ ਰਾਹ ਹੀ ਚੁਣ ਲਿਆ। ਇਸ ਕਰਕੇ ਮੇਰੀ ਇਹ ਬੇਨਤੀ ਹੈ ਕਿ ਅਸੀਂ ਇੰਨੇ ਕੁ ਸਮਰੱਥ ਹੋ ਜਾਈਏ ਕਿ ਭਾਵੇਂ ਕੇਂਦਰ 'ਚ ਕੋਈ ਧਿਰ ਬੈਠੀ ਹੋਵੇ, ਜਦੋਂ ਇੱਥੋਂ ਆਵਾਜ਼ ਜਾਵੇ ਤੇ ਉਹ ਡਰਨੀ ਚਾਹੀਦੀ ਹੈ ਵੀ ਯਾਰ ਪੰਜਾਬ ਨਾਲ ਸੰਬੰਧਿਤ ਮਸਲੇ ਹੱਲ ਕਰਨੇ ਪੈਣਗੇ, ਨਹੀਂ ਤਾਂ ਹਾਲਾਤ ਮਾੜੇ ਹੋ ਸਕਦੇ ਆ।
ਆਖਰੀ ਸਵਾਲ ਆ, ਇਹ ਜਿਹੜੇ ਲੀਡਰ ਨੇ ਖੜੇ ਰਹਿਣਗੇ ਇਸ ਸਥਿਤੀ ਦੇ ਉੱਤੇ, ਜਿਹੜਾ ਸਟੈਂਡ ਲਿਆ ਉਸ ਤੇ ਰਹਿਣਗੇ?
ਲੀਡਰਸ਼ਿਪ ਤਬਦੀਲੀ ਤੋਂ ਬਿਨਾਂ ਜੇ ਕੋਈ ਖੱਬੇ ਸੱਜੇ ਕੋਈ ਵੀ ਮਤਲਬ ਜਾਊਗਾ ਜਾਂ ਕੋਈ ਅਸੀਂ ਵੀ ਜੇ ਉਸ ਰਾਹਾਂ ਤੇ ਨਹੀਂ ਚੱਲਾਂਗੇ ਤੇ ਸਭ ਤੋਂ ਪਹਿਲੀ ਆਵਾਜ਼ ਚਰਨਜੀਤ ਬਰਾੜ ਹੀ ਹੋਊਗਾ। ਇਸ ਕਰਕੇ ਮੈਂ ਇਸ ਗੱਲ ਤੇ ਪੂਰਾ ਮਤਲਬ ਕੱਲ੍ਹ ਇੱਕ ਤਰ੍ਹਾਂ ਦੀਆਂ, ਕੱਲ੍ਹ ਨਹੀਂ ਦੋ ਤਿੰਨ ਮੀਟਿੰਗਾਂ ਹੋ ਲਈਆਂ, ਮੈਨੂੰ ਸਾਰਿਆਂ ਦੇ ਦਿਲਾਂ 'ਚ ਦਰਦ ਝਲਕਦਾ। ਜਿਹੜੇ ਦੋ ਦੋ ਵਾਰੀ ਤਿੰਨ ਤਿੰਨ ਵਾਰੀ ਮੰਤਰੀ ਰਹਿ ਲਏ, ਉਹਨਾਂ ਨੂੰ ਕੀ ਲਾਲਚ ਰਹਿ ਗਿਆ ਉਦੋਂ ਬਾਅਦ ਦੱਸੋ ਤੁਸੀਂ? ਉਹਨਾਂ ਨੂੰ ਇਹ ਤਾਂ ਹੈ ਨਹੀਂ ਵੀ ਦੁਬਾਰੇ ਮੰਤਰੀ ਬਣਨਾ ਜਾਂ ਕੁਝ ਕਰਨਾ। ਉਹਨਾਂ ਦੇ ਦਿਲ 'ਚ ਦਰਦ ਆ ਯਾਰ ਅਸੀਂ ਵੀ ਪੰਜਾਬ ਦੇ ਹਾਂ, ਪੰਜਾਬ ਦੀ ਪਾਰਟੀ ਰੀਜਨਲ ਪਾਰਟੀ ਸਾਡੀ ਮਰਨੀ ਕਿਉਂ ਚਾਹੀਦੀ ਹੈ? ਤੇ ਮਰ ਕਾਹਦੇ ਪਿੱਛੇ ਰਹੀ ਹੈ? ਕੱਲੀ ਹੱਠ ਧਰਮ ਹੀ ਪਿੱਛੇ। ਮਤਲਬ ਯਾਰ ਹੱਠ ਕਰਕੇ ਅਸੀਂ ਕਿੰਨਾ ਚਿਰ ਚੱਲ ਲਾਂਗੇ? ਮਤਲਬ ਇਹ ਕੋਈ ਕਹਿ ਦੇ ਵੀ ਕੱਲ੍ਹ ਮਤੇ ਪੈ ਗਏ ਪਾਰਟੀ ਦੇ ਰਹਿ ਗਏ, ਐਂ ਥੋੜ੍ਹਾ ਹੁੰਦਾ। ਲੋਕਾਂ ਦੇ ਦਿਲਾਂ 'ਚ ਅਸੀਂ ਕਿੱਥੇ ਹਾਂ? ਜਦੋਂ ਪਾਰਟੀ ਦੇ ਸਾਰੇ ਲੋਕ ਖੜ੍ਹੇ ਹੋ ਗਏ ਤੇ ਫਿਰ ਕਿਵੇਂ ਰਹਿ ਜਾਂਗੇ ਅਸੀਂ? ਇਸ ਕਰਕੇ ਬਦਲਾਅ ਲਿਆਉਣਾ ਪੈਣਾ। ਇਹ ਬਦਲਾਅ ਤਾਂ ਕੁਦਰਤ ਦਾ ਅਸੂਲ ਹੈ, ਕਦੇ ਨਾ ਸਦਾ ਧੁੱਪ ਰਹੀ ਹੈ, ਨਾ ਕਦੇ ਸਦਾ ਛਾਂ ਰਹੀ ਹੈ, ਨਾ ਕਦੇ ਸਦਾ ਦਿਨ ਰਿਹਾ ਤੇ ਨਾ ਕਦੇ ਰਾਤ ਰਹੀ ਹੈ। ਇਸ ਕਰਕੇ ਉਹ ਕੁਦਰਤੀ ਗੱਲ ਹੈ ਕਿ ਇਹ ਜਿਹੜਾ ਸ਼ੁਰੂਆਤ ਜਿਹੜੀ ਹੈ ਮੈਥੋਂ ਹੋਈ ਹੈ, ਐਂਡ ਕਿਹਨੇ ਕਰਨਾ ਇਹ ਉਹ ਵਾਹਿਗੁਰੂ ਨੂੰ ਪਤਾ ਹੈ।
ਠੀਕ ਹੈ, ਸ਼ੁਕਰੀਆ ਬਰਾੜ ਸਾਹਿਬ ਸਮਾਂ ਦਿੱਤਾ। ਤਾਂ ਇਹ ਸਨ ਚਰਨਜੀਤ ਸਿੰਘ ਬਰਾੜ, ਜਿਹੜਾ ਕੱਲ ਮੀਟਿੰਗ ਤੋਂ ਬਾਅਦ ਤੁਹਾਡੀ ਗੱਲਬਾਤ ਜਿਹੜੀ ਹੈ ਉਹ ਕਰਵਾਈ ਹੈ। ਉਹਨਾਂ ਦਾ ਕੀ ਕੁਝ ਕਹਿਣਾ ਹੈ? ਉਹਨਾਂ ਨੇ ਕਿਹਾ ਹੈ ਕਿ ਮੈਂ ਸ਼ੁਰੂਆਤ ਜ਼ਰੂਰ ਕੀਤੀ ਸੀ, ਹੁਣ ਐਂਡ ਕੌਣ ਕਰਦਾ ਦੇਖਣਾ ਹੋਵੇਗਾ। ਕੈਮਰਾਮੈਨ ਪ੍ਰਭਜੋਤ ਸਿੰਘ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਚੰਡੀਗੜ੍ਹ।